ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਗੋਨਿਆਣਾ ਮੰਡੀ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਸ਼ਾਰਟ ਸਰਕਟ ਦੇ ਨਾਲ ਲੱਗੀ ਅੱਗ। ਦੱਸਿਆ ਜਾਂਦਾ ਹੈ ਕਿ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ, ਜਿਸ ਦੇ ਵਿੱਚ ਲੱਖਾਂ ਰੁਪਏ ਦਾ ਸਮਾਨ ਮੱਚ ਕੇ ਹੋਇਆ ਸਵਾਹ। ਗਰੀਬ ਪਰਿਵਾਰ ਦੇ ਜਿਹੜੇ ਟਰੰਕ ਪੇਟੀਆਂ ਦੇ ਵਿੱਚ ਭਿਆਨਕ ਅੱਗ ਲੱਗ ਗਈ ਸੀ ਤੇ ਦੱਸਿਆ ਜਾਂਦਾ ਹੈ ਕਿ ਇਸ ਨੂੰ ਅੱਗ ਨੂੰ ਬੁਝਾਉਣ ਦੇ ਲਈ ਇੱਕ ਔਰਤ ਅੱਗੇ ਆਈ ਤੇ ਉਸ ਦੇ ਬਾਲਾਂ ਨੂੰ ਵੀ ਅੱਗ ਪੈ ਗਈ ਸੀ। ਆਸ-ਪਾਸ ਦੇ ਲੋਕਾਂ ਨੇ ਬੜੀ ਮੁਸ਼ਕਿਲ ਨਾਲ ਅੱਗ ਦੇ ਉੱਤੇ ਪਾਇਆ ਕਾਬੂ ਔਰ ਦੱਸਿਆ ਜਾਂਦਾ ਹੈ ਕਿ ਇਹ ਗਰੀਬ ਪਰਿਵਾਰ ਲੋਕਾਂ ਦੇ ਬਰਤਨ ਵਗੈਰਾ ਮਾਂਜ ਕੇ ਆਪਣਾ ਘਰ ਦਾ ਗੁਜ਼ਾਰਾ ਕਰ ਰਹੇ ਸੀ। ਪਿੱਛੋਂ ਸ਼ਾਰਟ ਸਰਕਟ ਦੇ ਨਾਲ ਇਹਨਾਂ ਦੇ ਘਰ ਦੇ ਵਿੱਚ ਅੱਗ ਲੱਗੀ ਤੇ ਸਾਰਾ ਮੱਚ ਸਮਾਨ ਜਿਹੜਾ ਮੱਚ ਕੇ ਸੁਆਹ ਹੋ ਗਿਆ ਔਰ ਸਰਕਾਰ ਤੋਂ ਮੰਗ ਕਰ ਰਹੇ ਹਨ ਕਿ ਇਸ ਗਰੀਬ ਨੂੰ ਪਰਿਵਾਰ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਵੀਰ ਜੀ, ਤੁਹਾਡੇ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਹੈ ਜੀ?
ਇਹ ਜੀ ਬਿਜਲੀ ਕਰਕੇ ਹੋਇਆ ਜੀ, ਬਿਜਲੀ ਦਾ ਸਰਕਟ ਹੋ ਗਿਆ ਜੀ, ਸਪਾਰਕ ਸਪੂਰਕ ਹੋ ਗਈ ਬਿਜਲੀ ਜੀ।
ਬਾਈ ਜੀ, ਜਾਨੀ ਨੁਕਸਾਨ ਤੋਂ ਬਚਤ ਰਹੇਗੀ?
ਹਾਂ ਜੀ, ਉਹ ਥੋੜ੍ਹਾ ਜਿਹਾ ਘਰਦਿਆਂ ਨੂੰ ਥੋੜ੍ਹਾ ਜਿਹਾ ਹੋ ਗਈ ਜੀ ਦਿੱਕਤ ਜੀ, ਹੋਰ ਤਾਂ ਕੋਈ ਨਹੀਂ ਗੀ। ਘਰਦਿਆਂ ਨੂੰ ਪੂਰੀ ਬਚਤ ਹੋਈ ਹੈ ਜੀ। ਉਹ ਬਾਲ- ਬਾਲਾਂ ਬੂਲਾਂ ਤੇ ਮਾੜੀ ਅੱਗ ਪੈ- ਬਾਲਾਂ ਬੂਲਾਂ ਤੇ ਮਾੜੀ ਅੱਗ ਪੈ ਗਈ। ਨੁਕਸਾਨ ਤਾਂ ਨੁਕਸਾਨ ਕੱਪੜੇ ਕੁਪੜੇ, ਪੇਟੀ ਪੁੱਟੀ, ਉਹ ਮੰਜੇ ਮੁੰਜੇ ਸਾਰੇ ਹੀ, ਰਜਾਈ ਰਜੂਈਆਂ, ਫਰਿੱਜ ਮੱਚ ਗਿਆ ਜੀ ਫਰਿੱਜ ਵੀ ਮੱਚ ਗਿਆ ਜੀ ਤੇ ਉੱਧਰ ਹੋਰ ਸਮਾਨ ਪਿਆ ਸੀਗਾ ਜੀ।
ਵਗੈਰਾ।
ਤੁਹਾਡੇ ਮੁਤਾਬਕ ਕਿੰਨਾ ਕੁ ਨੁਕਸਾਨ ਹੈ ਜੀ?
ਇਹਦਾ ਤਾਂ ਦੇਖੋ ਜੀ, ਲੱਖ ਡੇਢ ਲੱਖ ਦਾ ਨੁਕਸਾਨ ਤਾਂ ਹੋ ਗਿਆ ਹੋਊਗਾ ਜੀ।
ਵੀਰ ਜੀ, ਤੁਸੀਂ ਅੱਗ ਬੁਝਾਈ ਹੈਗੀ ਨਾਲ ਲੱਗ ਕੇ, ਤੁਹਾਡਾ ਕੀ ਕਹਿਣਾ ਹੈ?
ਬਈ ਮੇਰਾ ਕਹਿਣਾ ਹੈ ਵੀ ਇਹ ਸਰਕਟ ਨਾਲ ਅੱਗ ਲੱਗੀ ਸੀਗੀ, ਠੀਕ ਹੈ ਜੀ, ਤੇ ਵੀ ਜਾਨੀ ਮਾਨੀ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ, ਪਰ ਐ ਵੀ ਹੈਗਾ ਬੱਚਿਆਂ ਦਾ ਬਚਾਅ ਹੋ ਗਿਆ। ਬੱਚੇ ਅੰਦਰ ਸੀਗੇ, ਕੱਢ ਦਿੱਤੇ ਜੀ ਬਾਹਰ। ਤੇ ਅੱਗ ਤਾਂ ਬਾਹਲਾ ਬੁਰਾ ਹਾਲ ਹੋ ਗਿਆ ਸੀਗਾ ਇਹਨਾਂ ਦੀ, ਉੱਤੇ ਡਾਟ ਵੀ ਮੱਚਣ ਕਰਕੇ ਡਿੱਗਣ ਲੱਗ ਗਈ। ਤੇ ਮੇਰੇ ਹਿਸਾਬ ਨਾਲ ਵੀ ਡੇਢ ਦੋ ਲੱਖ ਦੇ ਨੇੜੇ ਇਹਨਾਂ ਦਾ ਨੁਕਸਾਨ ਹੋ ਚੁੱਕਿਆ। ਇਹਨਾਂ ਦਾ ਫਰਿੱਜ, ਬੈੱਡ, ਮੰਜੇ, ਪੇਟੀ ਵੀ ਸਾਰਾ ਕੁਝ ਮੱਚ ਚੁੱਕਿਆ ਜੀ। ਕੱਪੜਾ ਤਾਂ ਇੱਕ ਵੀ ਨਹੀਂ ਬਚਾ। ਮਾੜੀ ਜੀ ਨਿਗਾਹ ਮਾਰੋ, ਇੱਥੇ ਪੇਟੀ ਖਾਲੀ ਪਈ ਹੈ ਜਮਾਂ, ਸਾਰਾ ਕੁਝ ਮੱਚਿਆ ਪਿਆ ਹੈਗਾ ਜਮਾਂ, ਠੀਕ ਆ। ਤੇ ਗਰੀਬ ਬੰਦੇ ਆ ਤੇ ਵਿਚਾਰੇ ਮਸਾ ਟਾਈਮ ਪਾਸ ਕਰਦੇ ਆ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਡੀ ਮੰਗ ਇਹ ਹੈ ਜੀ ਵੀ ਇਹਨਾਂ ਦਾ ਕੋਈ ਮਾੜਾ ਮੋਟਾ ਯੋਗਦਾਨ ਦਿੱਤਾ ਜਾਵੇ, ਵੀ ਇਹਨਾਂ ਦਾ ਵਿਚਾਰ ਦਾ ਨੁਕਸਾਨ ਹੋ ਗਿਆ, ਘਰਾਂ ਦੇ ਕੰਮ ਕਰਕੇ ਭਾਂਡੇ ਮਾਂਜ ਕੇ ਵਿਚਾਰੇ ਆਪਦਾ ਟਾਈਮ ਪਾਸ ਕਰਦੇ ਆ ਜੀ, ਠੀਕ ਆ। ਇਹਨਾਂ ਦੇ ਜਵਾਕ ਮਾਂ ਪਿਓ ਨੂੰ ਦਿਖਦਾ ਨਹੀਂਗਾ, ਆ ਵਿਚਾਰੀ ਲੋਕਾਂ ਦੇ ਘਰੇ ਜਾ ਕੇ ਭਾਂਡੇ ਮਾਂਜਦੀ ਆ ਜੀ। ਤੇ ਪ੍ਰਸ਼ਾਸਨ ਨੂੰ ਸਾਡੀ ਆਹੀ ਮੰਗ ਹੈ ਵੀ ਇਹਨਾਂ ਦਾ ਵੀ ਕੀਤਾ ਜਾਵੇ ਹੱਲ ਜੋ ਵੀ ਹੁੰਦਾ ਪ੍ਰਸ਼ਾਸਨ।
ਸਰ, ਕੀ ਨਾਮ ਹੈ ਜੀ?
ਮੈਂ ਚੌਂਕੀ ਇੰਚਾਰਜ ਐਸਆਈ ਮੋਹਨਦੀਪ ਸਿੰਘ ਗੋਨਿਆਣਾ।
ਸਰ, ਜਿਹੜੀ ਅੱਗ ਲੱਗੀ ਇਹਦਾ ਕੀ ਕਾਰਨ ਹੈ ਕੀ?
ਇਹ ਨਾ ਅਸੀਂ ਆ ਕੇ ਹੁਣ ਪਤਾ ਕੀਤਾ ਪਰਿਵਾਰ ਤੋਂ, ਕੁਛ ਸ਼ਾਰਟ ਸਰਕਟ ਹੋ ਗਿਆ ਬਿਜਲੀ ਦੇ ਨਾਲ ਤੇ ਕਮਰੇ 'ਚ ਉਹਦਾ ਸਮਾਨ ਪਿਆ ਸੀ, ਇੱਕ ਫਰਿੱਜ ਫਰਿੱਜ ਮੱਚ ਗਈ ਤੇ ਪੇਟੀ ਨੂੰ ਅੱਗ ਲੱਗ ਗਈ ਨਾ, ਕੱਪੜੇ ਜਿਹੜੇ ਕੋਈ ਪਾਉਣ ਵਾਲੇ ਜਾਂ ਉਹ ਰਜਾਈਆਂ ਵਗੈਰਾ ਉਹ ਜਲ ਗਈਆਂ, ਪਰ ਹੁਣ ਅੱਗ ਤੇ ਕਾਬੂ ਪਾ ਲਿਆ, ਇੱਕ ਵਾਰੀ ਅੱਗ ਬੁਝ ਗਈ। ਬਾਕੀ ਜਿਹੜੀ ਕੋਈ ਅਗਲੀ ਕੋਈ ਕਾਰਵਾਈ ਹੋਊਗੀ ਆਪਣੇ ਧਿਆਨ 'ਚ।
ਸਰ, ਪੀੜਤ ਦਾ ਕੀ ਨਾਮ ਹੈ ਜੀ?
ਸੂਰ ਸੂਰਤਾ ਰਾਮ ਹੈ, ਵਾਰਡ ਨੰਬਰ ਅੱਠ ਰਾਜਾ ਬਸਤੀ ਦਾ।